ਸਤਿ ਸ਼੍ਰੀ ਅਕਾਲ ਦੋਸਤੋ। ਲਓ ਫਿਰ ਇਧਰੋਂ ਸਾਡਾ ਪਾਕਿਸਤਾਨੀ ਭਰਾ ਤੇ ਇਧਰੋਂ ਪੰਜਾਬੀ, ਦੋ ਪੰਜਾਬ ਇਕੱਠੇ ਆ ਤੇ ਉਹ ਹੈਗੇ ਆ thailand ਦੇ ਵਿੱਚ, ਠੀਕ ਹੈ। ਤੇ ਇਹ ਭਰਾ ਦਾ ਸਾਰਾ ਕੰਮ ਹੈ ਇੱਥੇ ਆਪਣਾ। ਬਾਈ ਦੱਸੀ ਜਿਹੜਾ ਹੈਗਾ ਕੋਲ thailand.
ਹਾਂ, ਆਪਣੀ ਕੰਪਨੀ ਦਾ ਨਾਮ ਹੈ ਜੀ ਕੁਆਲਿਟੀ ਐਸਲੈਂਡ ਟੂਰ। ਤੇ ਇਹਨਾਂ ਦੀ ਬੜੀ ਮਿਹਰਬਾਨੀ, ਸਾਡੇ ਕੋਲ ਅੱਜ ਆਏ ਤੇ ਇਹਨਾਂ ਦੀ ਖਿਦਮਤ ਕਰ ਰਹੇ ਹੈਗੇ ਅਸੀਂ, ਠੀਕ ਹੈ। ਹੁਣ ਇਹਨਾਂ ਨੂੰ ਪੈਰਾਸੈਲਿੰਗ ਕਰਵਾਉਣ ਲੱਗੇ ਆ, ਉਡਾਣ ਲੱਗੇ ਆ, ਤੇ ਹੁਣ ਤੁਹਾਨੂੰ ਵੀਡੀਓ ਫਿਰ ਬਣਾ ਕੇ ਵਿਖਾਉਂਦੇ ਹਾਂ ਕਿ ਕਿੰਨਾ ਇਹਨਾਂ ਨੂੰ ਮਜ਼ਾ ਆਇਆ।
ਸੋ ਤੁਹਾਨੂੰ ਇੱਥੇ ਜਦੋਂ ਵੀ ਤੁਸੀਂ ਆਉਣਾ ਨਾ, ਮੰਨ ਲਓ thailand ਦੇ ਵਿੱਚ, ਤਾਂ ਭਾਈ ਦੀ ਕੰਪਨੀ ਆ ਬਾਈ ਜਿਹੜਾ ਹੋਰ ਸਮਿਤ ਵਰਗੇ ਹੋਰ ਆ, ਤੁਹਾਨੂੰ ਸਾਡੇ ਨਾਲ ਵੀ ਜੁੜ ਸਕਦੇ ਹੋ ਸਿੱਧਾ, ਹੈ ਨਾ। ਪਰ ਜਿਹੜਾ ਇੰਡੀਵਿਜੂਅਲ ਆਉਂਦਾ, ਤੁਸੀਂ ਸਿੱਧਾ ਇੱਧਰ ਆ ਸਕਦੇ ਹੋ। ਵੈਸੇ ਤਾਂ ਆਪਣਾ ਗਰੁੱਪ ਆਉਂਦੇ ਆ, ਕੋਈ ਚੱਕਰ ਨਹੀਂ, ਪਰ ਤੁਹਾਨੂੰ ਦਿਖਾਉਣਾ ਇੱਥੇ ਚਾਰ ਚੀਜ਼ਾਂ ਹੁੰਦੀਆਂ। ਮੰਨ ਲਓ ਆਪਾਂ ਅੱਗੇ ਬਠਿੰਡੇ ਵਾਲੇ ਵੀ ਪੰਜ ਸੱਤ ਸੌ ਰੁਪਇਆ ਲੈ ਜਾਂਦੇ ਆ ਤੇ ਇਹ ਬੜੇ ਆਪਾਂ ਗੱਲ ਕਰਕੇ ਪੈਡਲ ਮਾਰਨ ਸੀ, ਤੇ ਇੱਥੇ ਤੁਸੀਂ ਲਗਭਗ ਬੜੇ ਘੱਟ ਰੇਟਾਂ ਤੇ, ਸਭ ਤੋਂ ਘੱਟ ਮੈਂ ਕਹਿਣਾ, ਇੱਥੇ ਆ ਕੇ ਤੁਸੀਂ ਬੜਾ ਇੰਜੋਏ ਕਰੋਗੇ। ਲਓ ਫਿਰ ਤੁਹਾਨੂੰ ਦਿਖਾਉਣਾ ਕੀ ਕੀ ਕੰਮ ਕਰ ਸਕਦੇ ਸਾਰੇ ਬੰਦੇ। ਆਹ ਬੰਦਾ ਮੈਂ ਕਹਿਣਾ ਨੰਬਰ ਲੈ ਗਿਆ, ਕੋਈ ਕੰਮ ਨਹੀਂ ਪੁੱਛਦਾ, ਉਹਦੇ ਪਤਾ ਲੱਗਦਾ, ਉਹ ਕਰਕੇ ਦੱਸਦਾ ਵੀ ਬਾਈ ਹੋ ਗਿਆ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਅਸਲ ਵਿੱਚ ਜਿਹੜੇ ਬੰਦੇ ਆਉਂਦੇ ਆ ਨਾ, ਇਹੋ ਜਿਹੇ ਭਰਾ ਹੋਣੇ ਜਿਹਦੇ ਆਪ ਦੀ ਜ਼ਿੰਮੇਵਾਰੀ ਨਾਲ ਸਵਾਰੀ, ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਨਾ ਵੀ। ਸਾਡਾ ਕੰਮ ਆ ਦੱਸਣਾ।
ਬਿਲਕੁਲ ਜੀ, ਬਿਲਕੁਲ ਜੀ।
ਬਾਕੀ ਲੁਧਿਆਣੇ ਵਾਲੇ ਲਗਭਗ ਸਾਰੇ ਬੰਦੇ, ਇੱਥੋਂ ਤੱਕ ਜਵਾਕ ਨੇ ਵੀ ਕੀਤੀ ਆ, ਉਹ ਉਹ ਫਿਰਦਾ, ਉਹ ਫਿਰਦਾ ਛੋਟਾ ਜਿਹਾ ਫੜਾਈ।
ਇਹ ਇਹ ਭਾਜੀ ਵੀ ਕਰਾਇਆ।
ਆ ਜਵਾਕ ਨੇ ਵੀ ਕੀਤੀ ਆ। ਕਿਉਂ ਆਇਆ ਆਇਆ ਨਹੀਂ ਯਾਰ?
ਚਲੋ ਭਾਈ ਅੱਗੇ।
ਸੋ ਫਿਲਹਾਲ ਅੱਜ ਪਹਿਲੀ ਵਾਰੀ ਹਵਾ 'ਚ ਉੱਡ ਕੇ ਦੇਖਦੇ ਆ, ਉਹ ਵੀ ਸਮੁੰਦਰ 'ਚ। ਇੱਕ ਵਾਰੀ ਮੈਂ ਇਹ ਕੀਤੀ ਸੀ ਉੱਥੇ ਆਪਣਾ ਧਰਮ। ਆ ਤੂੰ ਮਾਰੇਗੀ ਆ ਤਾਂ ਮਾਰੇਗੀ ਕਮਲ ਕੇ ਤੂੰ।
थोड़ा टाइट बांधे, थोड़ा टाइट बांधे भाजी, वो हो जाएंगे, लूज हो जाएंगे।
ਨਹੀਂ, ਲੂਜ਼ ਨਹੀਂ ਹੋਣਾ, ਮੈਨੂੰ ਲੱਗਦਾ ਜਾਨ ਕੱਢੇਗਾ ਤੂੰ।
<laughs>
ਲੈ ਵੀ ਬੰਮ ਸੇਫਟੀ। ਇਹ ਤਾਂ ਐਂ ਲੱਗਦਾ ਜਿਵੇਂ ਮੈਨੂੰ ਹੁਣੇ ਕਿਸੇ ਨੇ ਤਾੜ ਕੇ ਜੇ ਖੜਤਾ ਵਾ।
ਨਹੀਂ ਨਹੀਂ, ਖਿੱਚ ਲੈ ਇੱਥੋਂ ਨਾ ਖਿੱਚ ਲੈ।
ਇੱਕ ਮੋਹਰਾਂ ਇਹਨਾਂ ਨੇ ਇੰਨੀਆਂ ਲਾ ਦਿੱਤੀਆਂ ਵੀ ਪਤਾ ਨਹੀਂ ਇਹ ਬੀਮਾ ਬੂਮਾ ਹੈਗਾ ਹੈ। ਮੈਂ ਹੁਣ ਤਾਂ ਦੇਖਦਾ ਆਹ ਬੰਦੇ ਜਿਹੜੇ ਕਰਕੇ ਆਏ ਵੀ ਦਿਖਾ ਦੇ ਸਾਰਿਆਂ ਨੂੰ। ਭੱਜਾਂਗੇ ਅਸੀਂ ਭੱਜ। ਆਹ ਸਾਰਾ ਸਮੁੰਦਰ ਦਾ ਇਹ ਹੈਗਾ ਪਟਾਇਆ ਬਈ। ਇੱਥੋਂ ਦੇ ਪੱਟੇ ਰਾਸ ਨਹੀਂ ਆਏ, ਤਾਂ ਕਰਕੇ ਇਹਦਾ ਨਾਂ ਰੱਖਤਾ ਇਹਨਾਂ ਨੇ ਪਟਾਇਆ, ਹਨਾ। ਆ ਜਾ ਆ ਜਾ।
भाजी दौड़ना है।
ਦੌੜਨਾ ਹੈ? ਮੈਂ ਇੱਥੋਂ ਭੱਜਾਂ ਹੁਣ।
अरे अभी नहीं।
Running, running, run, run.
ਉਹਨਾਂ ਦੀ ਮਿਹਰਬਾਨੀ ਹੈ, ਗਏ ਸੀਗੇ ਨੇ ਲੈ ਆਉਂਦੇ।
सीधा खड़े।
ਉੱਡ ਗਿਆ, ਉੱਡ ਗਿਆ, ਮਰ ਗਿਆ ਸੀ, ਮਰ ਗਿਆ, ਲਾ ਗਿਆ, ਲਾ ਗਿਆ। ਬਹੁਤ ਨਿਆਰਾ ਬਾਈ।
ਇੱਕ ਮਿੰਟ, ਲੌਕ ਲੌਕ ਖੋਲਨੇ। ਆਓ ਭਾਜੀ।
ਆ ਫੜੀ ਜਾਂਦਾ ਐ ਜਿਵੇਂ ਕੇਤੀ ਹੁੰਦੇ ਬਾਈ।
ਹਾਂਜੀ, ਦੱਸੋ ਭਾਜੀ।
ਬਹੁਤ ਨਜ਼ਾਰਾ, ਜੇ ਬੰਦੇ ਨੇ ਆਹ ਨਹੀਂ ਕੀਤੀ ਤੇ ਮੈਂ ਕਹਣਾ ਬਸ ਜ਼ਿੰਦਗੀ 'ਚ ਕੁਛ ਨਹੀਂ ਕੀਤਾ। ਨਜ਼ਾਰੇ, ਹਵਾ 'ਚ ਉੱਡਣਾ, ਪੰਛੀ ਬਣਨਾ ਹਮੇਸ਼ਾ ਹਰ ਇੱਕ ਬੰਦਾ ਚਾਹੁੰਦਾ ਹੈ ਨਾ, ਤੇ ਪੰਛੀ ਉਹ ਵੀ ਸਮੁੰਦਰ ਤੇ ਬਣੇ ਤਾਂ ਫਿਰ ਨਜ਼ਾਰਾ ਹੀ ਬਹੁਤ ਹੈ। ਦੋ ਤਰ੍ਹਾਂ ਦੀ ਪੈਰਾਗਲਾਈਡਿੰਗ ਹੁੰਦੀ, ਇੱਕ ਪਹਾੜਾਂ 'ਚ ਜਿਵੇਂ ਆਪਣੇ, ਇੱਕ ਸਮੁੰਦਰ 'ਚ, ਕਿਉਂਕਿ ਆਪਣੇ ਸਮੁੰਦਰ ਨੇੜੇ ਹੈ ਨਹੀਂਗਾ ਬਾਈ ਪੰਜਾਬੀਆਂ ਦੇ, ਤੇ ਆਪਾਂ ਪਹਾੜਾਂ 'ਚ ਜ਼ਰੂਰ ਕਰ ਦਿੰਦੇ ਹਾਂ ਪੈਰਾਗਲਾਈਡਿੰਗ, ਪਰ ਇੱਥੋਂ ਵਾਲਾ ਨਜ਼ਾਰਾ ਵੱਖਰਾ ਹੀ ਆ।
ਸਮੁੰਦਰ।
ਦੇਖੋ ਨਹਾਉਣਾ ਵਿੱਚ ਸਮੁੰਦਰ ਦੇ ਵਿੱਚ ਹਨਾ, ਸੋ ਬੜਾ ਘੈਂਟ ਹੈ। ਅੱਗੇ ਤੁਹਾਨੂੰ ਦਿਖਾਉਣੇ ਆ ਸਮੁੰਦਰ ਦੇ ਵਿੱਚ ਕਿਵੇਂ ਵੜ ਕੇ ਅੱਜ ਜਿਹੜਾ ਹੈਗਾ ਕੋਰਲ ਫੜਨੇ ਆ ਵੀਰੇ।
ਹਾਂਜੀ, ਆਪਾਂ ਉੱਥੇ ਜਾਏਂਗੇ ਕੋਰਲ ਆਈਲੈਂਡ।